ਜਿਹੜੀ ਅਸੀਂ ਵਾਸ਼ਿੰਗ ਮਸ਼ੀਨ ਐਸੀ ਪੇਸ਼ ਕਰ ਦਿੱਤੀ ਕਿ ਸਿਰਫ 4800 ਦੀ।
ਚਾਰ
ਲਈ ਇਹ ਸਪੈਸ਼ਲ ਵਾਸ਼ਿੰਗ ਮਸ਼ੀਨ ਆਫਰ ਦੇ ਕੇ ਅਸੀਂ ਸਿਰਫ 6800 ਦੀ ਕਰ ਦਿੱਤੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ। ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਵੀਡੀਓ ਨੂੰ ਦੇਖਦੇ ਦੇਖਦੇ ਵਧੀਆ ਵਧੀਆ ਕਮੈਂਟ ਕਰ ਦਿਓ, ਤੁਹਾਨੂੰ ਇੱਕ ਸਪੈਸ਼ਲ ਜਿਹੜਾ ਹੈਗਾ ਗਿਫਟ ਅਸੀਂ ਦੇਵਾਂਗੇ। ਔਰ ਕਿਉਂ? ਕਿਉਂਕਿ ਧੀ ਭੈਣ ਦੇ ਵਿਆਹ ਦੇ ਲਈ ਤੁਸੀਂ ਸਾਹਮਣੇ ਬੋਰਡ ਦੇਖ ਰਹੇ ਹੋ, ਸਾਡੇ ਈਜੀ ਲਾਈਫ ਸਟੋਰ ਭੀਖੀ ਦੇ ਵਿੱਚ ਅਸੀਂ ਖੜੇ ਹੋਏ ਹਾਂ। ਚਾਹੇ ਸਰਹੰਦ ਚਲੇ ਜਾਓ, ਮੋਰਿੰਡੇ ਚਲੇ ਜਾਓ, ਭਵਾਨੀਗੜ੍ਹ ਚਲੇ ਜਾਓ, ਹਰੇਕ ਧੀ ਨੂੰ 11,000 ਰੁਪਏ ਸ਼ਗਨ ਦੇਣਾ ਹੈ। ਔਰ ਕਿਉਂਕਿ ਤੁਸੀਂ ਦੇਖ ਰਹੇ ਹੋ ਗੱਡੀਆਂ ਦੀਆਂ ਗੱਡੀਆਂ ਜਿਹੜੇ ਵਿਆਹਾਂ ਦਾ ਸਮਾਨ ਲੈ ਕੇ ਸਾਡੇ ਸਟੋਰਾਂ ਤੋਂ ਜਾ ਰਹੀਆਂ ਨੇ। ਬਾਕੀ ਸਰ ਕੋਈ ਹੋਰ ਛੋਟੀ ਆਈਟਮ ਹੈ, ਉਹ ਵੀ ਕਿਸੇ ਨੇ ਸਿੰਗਲ ਲੈਣੀ ਆ, ਉਹਦੇ ਬਾਰੇ ਵੀ ਆਪਾਂ ਐਕਸਪਲੇਨ ਕਰਦੇ ਹਾਂ।
ਜੀ। ਔਰ ਤੇ ਬਾਕੀ ਸਰ ਪਹਿਲਾਂ ਐਡਰੈਸ ਦੀ ਗੱਲ ਕਰੀਏ, ਇਹ ਆਪਣਾ ਐਡਰੈਸ ਕਿੱਥੇ ਕੁ ਪੈਂਦਾ, ਇਹ ਸਮਝਾਇਓ ਜੀ।
ਇਹ ਭੀਖੀ ਤੋਂ ਸਰ ਧਨੌਲੇ ਨੂੰ ਜਾ ਰਿਹਾ ਰੋਡ।
ਇਹ ਸੜਕ ਜਿਹੜੀ ਭੀਖੀ ਤੋਂ
ਆ ਰਹੀ ਹੈ, ਇਹ ਇੱਧਰ ਖੱਬੇ ਪਾਸੇ ਤੁਸੀਂ ਦੇਖੋ ਧਨੌਲੇ ਨੂੰ ਜਾ ਰਿਹਾ ਹੈ।
ਠੀਕ ਹੈ ਸਰ।
ਔਰ ਇੱਥੇ ਨਾਲ ਐਕਸਿਸ ਬੈਂਕ ਹੈ, ਨਾਲ ਹੱਟ 8 ਹੈ, ਇਹਦੇ ਨਾਲ ਸਾਡਾ ਸਟੋਰ ਹੈ easy life.
Easy life store. ਦੋਸਤੋ, ਤੁਹਾਨੂੰ ਲੋਕੇਸ਼ਨ ਸਮਝ ਲੱਗ ਗਈ ਹੋਣੀ ਆ, ਭੀਖੀ ਦੇ ਵਿੱਚ ਆਪਾਂ ਪਹੁੰਚੇ ਹੋਏ ਸੀ। ਬਾਕੀ ਬਾਈ ਜੀ ਹੁਣੀ ਅੱਗੇ ਦੀ ਪੂਰੀ ਜਾਣਕਾਰੀ ਆਪਾਂ ਨੂੰ ਦੇਣਗੇ।
ਈਜੀ ਲਾਈਫ ਸਟੋਰ ਬੜਾ ਪੁੰਨ ਕਰਦਾ ਸਰ। ਤੁਸੀਂ ਦੇਖੋ ਬਾਬਾ ਸ਼ੰਭੂਨਾਥ ਜੀ ਕੋਟਦੁੰਨੇ ਵਾਲੇ, ਉਹਨਾਂ ਦੀ ਅਗਵਾਈ ਹੇਠ 11 ਜ਼ਰੂਰਤਮੰਦ ਲੜਕੀਆਂ ਦਾ ਵਿਆਹ ਕੀਤਾ ਗਿਆ। ਆ ਹੁਣੇ 5 ਦਸੰਬਰ ਨੂੰ ਸਾਡੇ ਕੁਲਦੀਪ ਸਿੰਘ ਖਾਲਸਾ ਜੀ, ਨਾਲ ਸਾਡੇ ਪ੍ਰਧਾਨ ਸੀਪਾ ਸਿੰਘ ਜੀ ਸਪਾਲਾਂ ਤੋਂ, ਸੀਪਾ ਬਾਜਵਾ ਜੀ USA ਵਾਲੇ, ਉਹਨਾਂ ਨੇ ਸਪੈਸ਼ਲ ਕਿਹਾ ਕਿ ਈਜੀ ਲਾਈਫ ਸਟੋਰ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਵਧੀਆ, ਇਹਦੇ ਵਿੱਚੋਂ ਕੋਈ ਧੀ ਭੈਣ ਦੇ ਵਿਆਹ ਚੋਂ ਕੋਈ ਕਮਾਈ ਨਹੀਂ ਕੀਤੀ ਜਾਂਦੀ। ਇਸ ਕਰਕੇ ਜਿਹਨੇ ਵੀ ਪੰਜਾਬ ਦੇ ਕਿਸੇ ਵੀ ਕੋਨੇ ਚੋਂ, ਸਾਡੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਆਪਣੀ ਧੀ ਦੇ ਲਈ ਵਿਆਹ ਦਾ ਸਮਾਨ ਲੈਣਾ ਹੈ, ਤਾਂ ਉਹਨਾਂ ਹਰੇਕ ਲੜਕੀ ਨੂੰ ਵਿਆਹ ਦਾ ਕਾਰਡ ਦੇ ਦਿਓ ਤਾਂ 11,000 ਰੁਪਏ ਸ਼ਗਨ ਦਿੱਤਾ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਸਿੰਗਲ ਆਪਾਂ ਘਰਾਂ ਦੇ ਵਿੱਚ ਸਰ ਡਾਈਨਿੰਗ ਟੇਬਲ ਲੈਣਾ ਹੈ। ਤੁਸੀਂ ਦੇਖਿਓ ਹਰ ਕਲਰਫੁੱਲ ਜਿਹੜਾ ਡਾਈਨਿੰਗ ਟੇਬਲ ਮਿਲ ਜਾਂਦਾ ਹੈ ਔਰ ਆਪਾਂ ਦੇਖਦੇ ਹਾਂ 35 35, 40 40 ਹਜ਼ਾਰ ਰੁਪਏ ਲੱਗਦਾ ਹੈ।
ਜੀ।
ਇਹ ਡਾਈਨਿੰਗ ਟੇਬਲ ਮੀਂਹ ਆਵੇ, ਹਨੇਰੀ ਆਵੇ, ਬਾਹਰ ਪਿਆ ਰਹੇ, ਸਿਰਫ 1250 ਦਾ।
ਠੀਕ ਹੈ ਜੀ।
ਸਿਰਫ 1250 ਦਾ। ਕੁਰਸੀ ਜਿਹੜੀ ਮਰਜ਼ੀ, ਉਹਦੀ ਮਰਜ਼ੀ ਹੈ, ਜਿਹੀ ਜੀ ਮਰਜ਼ੀ ਲਗਵਾ ਲੇ। ਔਰ ਨਾਲ ਜਿਹੜੀ ਕੁਰਸੀ ਹੈਗੀ ਹੈ ਗਾਰੰਟੀ ਵਾਲੀ ਹੋਊਗੀ, ਐ ਨਹੀਂ ਹੈਗੀ ਵੀ ਉਹ ਟੁੱਟ ਜੇ, ਫੁੱਟ ਜੇ, ਕੁੱਟ ਜੇ, ਉਹ ਸਾਡੀ ਹੋਊਗੀ ਮੁੜ ਕੇ।
ਠੀਕ ਹੈ ਜੀ।
ਅੰਦਰ ਦਿਖਾ ਰਿਹਾ, ਸਰਦੀਆਂ ਦਾ ਟਾਈਮ ਹੈ ਔਰ ਗੀਜ਼ਰਾਂ ਦੇ ਨਾਲ ਜਿਹੜੀ ਸਪੈਸ਼ਲ ਆਫਰ ਦਿੱਤੀ ਜਾ ਰਹੀ ਹੈ, ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ।
ਗੀਜ਼ਰ ਜਿਹੜੀ ਮਰਜ਼ੀ ਕੰਪਨੀ ਦਾ ਲੈ ਲੇ ਔਰ ਨਾਲ ਹੀ ਆਟਾ ਚੱਕੀ ਕਿਸੇ ਨੇ ਆਪਣੇ ਮਾਪਿਆਂ ਨੂੰ ਭੇਜਣੀ ਹੈ, ਬਾਹਰਲੇ ਜਿਹੜੇ ਦਰਸ਼ਕ ਨੇ ਵੀਡੀਓ ਨੂੰ ਦੇਖ ਰਹੇ ਨੇ, ਤੁਸੀਂ ਇੱਥੋਂ ਦੀ ਕਣਕ ਪਾਓ, ਨਾਲ ਹੀ ਇੱਥੇ ਆਟਾ ਕੱਢ ਲਓ ਔਰ ਤਾਜ਼ਾ ਆਟਾ, ਕਿਸੇ ਦੇ ਹਾੜੇ ਕੱਢਣ ਦੀ ਲੋੜ ਨਹੀਂ ਵੀ ਆ ਜਾ ਭੋਲੇ, ਆ ਜਾ ਮੱਖਣ, ਆ ਜਾ ਤਾਰੀ, ਸਾਡਾ ਆਟਾ ਧਰ ਕੇ ਆਉਣਾ, ਮੁੜ ਕੇ ਉਹ ਆਟਾ ਲੈ ਕੇ ਨਹੀਂ ਆਉਂਦਾ।
ਠੀਕ ਹੈ ਸਰ।
ਔਰ ਦੋ ਜੀ ਰਹਿੰਦੇ ਨੇ ਘਰ ਦੇ ਵਿੱਚ, ਚਾਹੇ ਮਾਂ ਪਿਓ ਨੇ, ਵਿਚਾਰਾ ਗਰੀਬ ਆਦਮੀ ਹੈ, ਔਰ ਉਹਨਾਂ ਲਈ ਇਹ ਜਿਹੜੀ ਅਸੀਂ ਵਾਸ਼ਿੰਗ ਮਸ਼ੀਨ ਐਸੀ ਪੇਸ਼ ਕਰ ਦਿੱਤੀ ਕਿ ਸਿਰਫ 4800 ਦੀ।
4800 ਰੁਪਏ ਦੀ ਜੀ?
ਸਿਰਫ 4800 ਦੀ।
ਜੀ।
ਔਰ ਪੰਜ ਸੱਤ ਜੀ ਨੇ ਤਾਂ ਉਹਨਾਂ ਲਈ ਇਹ ਸਪੈਸ਼ਲ ਵਾਸ਼ਿੰਗ ਮਸ਼ੀਨ ਆਫਰ ਦੇ ਕੇ ਅਸੀਂ ਸਿਰਫ 6800 ਦੀ ਕਰ ਦਿੱਤੀ।
ਜੀ।
LED ਜਿਹੜੀ ਹੈਗੀ ਹੈ 32 ਇੰਚ ਵਿਦ ਵਾਰੰਟੀ 6450 ਦੀ ਕਰ ਦਿੱਤੀ।
6450 ਦੀ, ਠੀਕ ਹੈ ਜੀ।
6450 ਦੀ ਕਰ ਦਿੱਤੀ। ਇਸ ਕਰਕੇ ਦਰਸ਼ਕੋ, ਕੋਈ ਵਾਸ਼ਿੰਗ ਮਸ਼ੀਨ, ਕੋਈ LED, RO filter ਸਿਰਫ 3190 ਦਾ ਕਰ ਦਿੱਤਾ।
ਜੀ।
ਸਿਰਫ 3190 ਦਾ।
ਠੀਕ ਹੈ ਜੀ।
ਇਸ ਕਰਕੇ ਇੰਨਾ ਸਸਤਾ ਈਜੀ ਲਾਈਫ ਸਟੋਰਾਂ ਤੇ ਸਮਾਨ ਅਸੀਂ ਕਰ ਦਿੱਤਾ। ਫਟਾਫਟ ਆ ਜਾਓ।
ਜੀ।
ਤੁਸੀਂ ਕੁਆਲਿਟੀ ਦੇਖ ਕੇ, ਤੁਸੀਂ ਰੇਟ ਦੇਖ ਕੇ ਹੈਰਾਨ ਹੋ ਜਾਓਗੇ।
ਜੀ।
ਪਹਿਲਾ ਪੂਰੇ ਪੰਜਾਬ ਦੇ ਵਿੱਚ ਐਸਾ ਸਟੋਰ ਹੈ ਜਿੱਥੇ ਇੰਨਾ ਸਸਤਾ ਔਰ ਨਾਲ ਹੀ ਕੂਪਨ ਦੇ ਰਿਹਾ। ਪਹਿਲਾ ਏਅਰ ਫਰਾਇਰ ਦਾ, ਦੂਸਰਾ ਦੇ ਰਿਹਾ ਮੋਟਰਸਾਈਕਲ ਦਾ, ਤੀਸਰਾ ਦੇਖ ਰਿਹਾ ਸਕੂਟਰੀ ਦਾ, ਚੌਥਾ ਦੇਖ ਰਿਹਾ ਸੋਨੇ ਦੇ ਸਿੱਕੇ ਦਾ ਕੂਪਨ ਦੇ ਰਹੇ।
ਠੀਕ ਹੈ ਜੀ।
ਚਾਰ ਚਾਰ ਕੂਪਨ ਨੇ ਜਿਹੜੇ ਫ੍ਰੀ ਦੇ ਵਿੱਚ ਮਿਲ ਰਹੇ ਨੇ। ਸਰ, ਬੈੱਡ ਦੇਖਿਓ, ਲਗਜ਼ਰੀ ਬੈੱਡ ਆ।
ਮੈਂ ਕਹਿੰਦਾ ਲਗਜ਼ਰੀ ਨੇ ਸਰ।
ਐਸੀ ਲਾਈਟ ਤਾਂ ਮੈਨੂੰ ਲੱਗਦਾ ਤੁਸੀਂ ਕਿਸੇ ਬੈੱਡ ਤੇ ਦੇਖੀ ਹੀ ਨਹੀਂ ਹੋਣੀ। ਜਿਵੇਂ ਰੈਂਪ ਬਣਿਆ ਹੁੰਦਾ ਨਾ, ਰੈਂਪ ਦੀ ਤਰ੍ਹਾਂ ਇਹ ਲਾਈਟ ਹੈਗੀ।
ਜੀ।
ਔਰ ਇਹ ਘਰੇ ਪਿਆ ਦੱਸਦਾ ਹੈ, ਚਾਰ ਰਿਸ਼ਤੇਦਾਰ ਆ ਜਾਣ, ਪੁੱਛਦੇ ਨੇ ਵੀ ਇਹ ਬੈੱਡ ਲਿਆਂਦਾ ਕਿੱਥੋਂ ਹੈ।
ਜੀ।
ਇਹਦੇ ਦੇਖ ਲਓ, ਹੋਰ ਡਿਜ਼ਾਈਨ ਹੈ ਇਸ ਲਾਈਟ ਦਾ।
ਜੀ, ਬਿਲਕੁਲ, ਬਿਲਕੁਲ ਜੀ ਸਰ।
ਇਹਦਾ ਦੇਖ ਲਓ, ਜਿਵੇਂ ਸੰਗਲੀ ਹੁੰਦੀ ਹੈ, ਐ ਘੁੰਮ ਕੇ ਜਾਂਦੀ ਹੈ, ਹਨਾ?
ਜੀ। ਜੀ, ਜੀ।
ਤਾਂ ਇੰਨੇ ਤਕੜੇ ਡਿਜ਼ਾਈਨ ਜਿਹੜੇ ਇੱਥੇ ਲਾਂਚ ਕਰ ਦਿੱਤੇ ਗਏ ਈਜੀ ਲਾਈਫ ਸਟੋਰਾਂ ਤੇ।
ਠੀਕ ਆ। ਬਾਕੀ ਗੱਦੇ ਸਰ ਬਹੁਤ ਮੋਟੇ ਨੇ।
ਇਹ ਸਰ 8-8 ਇੰਚੀ, 9-9 ਇੰਚੀ, ਇਹ ਪਤਾ ਲੱਗਦਾ ਵੀ ਕਿਸੇ ਦੇ ਘਰੇ ਰਿਸ਼ਤੇਦਾਰੀ ਚ ਆਇਆ।
ਜੀ।
ਉਹ ਕਈ ਵਾਰ ਤਾਂ ਰਿਸ਼ਤੇਦਾਰ ਜਾਂਦੇ ਹੀ ਨਹੀਂ ਵੀ ਤੁਹਾਡੇ ਤਾਂ ਮੈਂ 2 ਦਿਨ ਹੋਰ ਰਹੂੰਗਾ ਗੱਦਿਆਂ ਦੇ ਉੱਤੇ।
ਜੀ।
ਇੰਨੇ ਗੱਦੇ ਸ਼ਾਨਦਾਰ ਨੇ।
ਜੀ।
ਔਰ ਜਿਹਦੇ ਘਰੇ ਸਾਡਾ ਸੋਫਾ ਚਲਿਆ ਗਿਆ, ਨਾਲ ਚਲਿਆ ਗਿਆ 3D table ਆ।
ਜੀ।
ਪਿੰਡ ਦੇ ਲੋਕ ਆ ਕੇ ਦੇਖਦੇ ਨੇ ਵੀ ਐਸਾ ਟੇਬਲ 3D ਕਿੱਥੋਂ ਲਿਆਂਦਾ। ਇਹ ਈਜੀ ਲਾਈਫ ਸਟੋਰ ਸਰਹਿੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਤੋਂ ਹੀ ਮਿਲੂ ਦੋਸਤੋ।
ਜੀ।
ਇੱਧਰ ਤੁਸੀਂ ਆ ਜਾਓ, ਨਾਲ LED cup board 32 ਇੰਚ LED ਦੇ ਨਾਲ, 43 ਇੰਚ LED ਦੇ ਨਾਲ, 55 ਇੰਚ LED ਦੇ ਨਾਲ।
ਜੀ।
ਕੇਸੀ ਨੇ ਇਹ ਜਿਹੜਾ ਕੱਪ ਬੋਰਡ ਆ ਪੂਰਾ ਫ੍ਰੀ ਕਰਤਾ ਜੀ।
ਬਿਲਕੁਲ ਫ੍ਰੀ, ਓਕੇ।
ਬਿਲਕੁਲ ਫ੍ਰੀ ਕਰ ਦਿੱਤਾ 31 ਮਾਰਚ ਤੱਕ।
ਜੀ। ਜੀ।
ਇਸ ਕਰਕੇ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਫਟਾਫਟ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬੱਚਿਆਂ ਲਈ ਇੰਨੀਆਂ ਵਧੀਆ ਸ਼ਾਨਦਾਰ ਕਾਰਟੂਨਾਂ ਵਾਲੀਆਂ ਅਲਮਾਰੀਆਂ ਕਿ ਬੱਚਾ ਖੁਸ਼ ਹੋ ਜਾਂਦਾ, ਜਿਹੜਾ ਨਹੀਂ ਪੜ੍ਹਦਾ ਉਹ ਵੀ ਪੜ੍ਹਨ ਲੱਗ ਜਾਂਦਾ।
ਬਿਲਕੁਲ।
ਇਹਦੇ ਵਿੱਚ ਕਿਤਾਬਾਂ ਕਾਪੀਆਂ ਰੱਖਣ ਦੀ ਇੱਕ ਅਫਸਰਾਂ ਵਾਲੀ ਫੀਲਿੰਗ ਆਉਂਦੀ ਹੈ ਇਹਨੂੰ।
ਜੀ, ਜੀ।
ਇੰਨੇ ਲਗਜ਼ਰੀ ਤੁਸੀਂ ਸੋਫੇ ਦੇਖ ਰਹੇ ਹੋ।
ਜੀ।
ਰਾਉਂਡ ਚੇਅਰ, ਗੋਲ ਗੋਲ ਜਿਹੜੇ ਸੋਫੇ ਨੇ, ਉਹ ਤੁਹਾਡੇ ਸਾਹਮਣੇ ਨੇ।
ਜੀ। ਜੀ।
ਇੱਕ ਤੋਂ ਇੱਕ ਸੋਫਾ, ਇੱਕ ਤੋਂ ਇੱਕ ਡਿਜ਼ਾਈਨ ਤੁਹਾਨੂੰ ਇੱਥੇ ਈਜੀ ਲਾਈਫ ਸਟੋਰ ਸਰਹਿੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਦੇ ਵਿੱਚ ਮਿਲ ਜੂਗਾ।
ਜੀ।
ਬਾਕੀ ਕੋਈ ਤੁਸੀਂ ਕੁਐਰੀ ਕਰਨੀ ਹੈ, ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤਾਂ ਇਹਨਾਂ ਤੇ ਤੁਸੀਂ ਕਾਲ ਕਰਕੇ ਆਪਣਾ ਲੋਕੇਸ਼ਨ, ਕੋਈ ਵੀ ਚੀਜ਼ ਹੈ ਪੁੱਛ ਸਕਦੇ ਹੋ।
ਜੀ। ਜੀ।
ਕਈ ਵਾਰ ਫੋਨ ਨੰਬਰ ਬਿਜੀ ਹੁੰਦਾ ਤਾਂ ਠਹਿਰ ਕੇ ਕਰ ਲਿਓ ਜਾਂ WhatsApp ਤੇ ਮੈਸੇਜ ਕਰ ਦਿਓ।
ਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ੇਅਰ ਕਰਨ ਤੇ ਵੀ ਤੁਹਾਨੂੰ ਜਿਹੜੇ ਦੋ ਕੂਪਨ ਫ੍ਰੀ ਚ ਮਿਲ ਰਹੇ ਨੇ।
ਜੀ।
ਇੱਕ ਏਅਰ ਫਰਾਇਰ ਦਾ ਜਿਹੜਾ ਲੋਹੜੀ ਵੇਲੇ ਨਿਕਲ ਰਿਹਾ, ਇੱਕ ਵਿਸਾਖੀ ਦੇ ਉੱਤੇ ਪਲੈਟੀਨਾ ਮੋਟਰਸਾਈਕਲ ਨਿਕਲ ਰਿਹਾ ਨਵਾਂ, ਬਿਲਕੁਲ 2026 ਮਾਡਲ ਲੇਟੈਸਟ।
ਜੀ।
ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਕੇ।
ਬਾਕੀ ਸਰ, ਜਿਹੜੀ 11,000 ਵਾਲੀ ਆਪਣੀ ਸਕੀਮ ਚੱਲਦੀ ਹੈ ਜੀ?
ਹਾਂਜੀ, ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਕਿਸੇ ਨੇ ਧੀ ਭੈਣ ਦਾ ਵਿਆਹ ਹੈਗਾ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ, ਤਾਂ ਉਹ ਲੜਕੀ ਦਾ ਵਿਆਹ ਦਾ ਕਾਰਡ ਤੇ ਨਾਲ ਹੀ ਆਧਾਰ ਕਾਰਡ ਲੈ ਕੇ ਆ ਜੇ।
ਜੀ। ਜੀ।
ਉਹਦੇ ਵਿੱਚ ਜਿਵੇਂ ਇਹ ਪ੍ਰੈਸ ਆ ਗਈ, ਇਹ ਪ੍ਰੈਸ ਟੇਬਲ ਆ ਗਿਆ, LED cup board ਆ ਗਿਆ, LED ਆ ਗਈ।
ਜੀ। ਜੀ। ਜੀ।
ਚਾਰ ਚੀਜ਼ਾਂ ਹੋ ਗਈਆਂ। ਪੰਜਵਾਂ ਸ਼ੂ ਰੈਕ ਹੋ ਗਿਆ, ਛੇਵਾਂ ਡਰੈਸਿੰਗ ਹੋ ਗਿਆ, ਸੱਤਵੀਂ ਅਲਮਾਰੀ ਹੋ ਗਈ, ਅੱਠਵੇਂ ਗੱਦੇ ਹੋ ਗਏ, ਨੌਵਾਂ ਬੈੱਡ ਹੋ ਗਿਆ ਇੰਨਾ ਵਧੀਆ, 10ਵਾਂ 5 ਸੀਟਰ ਸੋਫਾ ਹੋ ਗਿਆ, 11ਵਾਂ 3D table ਹੋ ਗਿਆ।
ਜੀ। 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 ਜੀ।
ਨਾਲ 11,000 ਰੁਪਇਆ ਸ਼ਗਨ ਮਿਲਣਾ ਹੀ ਮਿਲਣਾ ਗਰੰਟੀ ਨਾਲ। ਕੋਈ ਵੀ ਧੀ ਭੈਣ ਸਾਡੇ ਸਟੋਰ ਸਰਹਿੰਦ, ਮੋਰਿੰਡਾ, ਭੀਖੀ ਤੋਂ ਖਾਲੀ ਨਹੀਂ ਜਾਊਗੀ।
ਜੀ।
ਹਰੇਕ ਨੂੰ 11,000 ਰੁਪਇਆ ਸ਼ਗਨ ਦਿੱਤਾ ਜਾਊਗਾ। ਆਪਣਾ ਵਿਆਹ ਦਾ ਕਾਰਡ ਤੇ ਆਧਾਰ ਕਾਰਡ ਲੈ ਕੇ ਪਹੁੰਚ ਜਾਓ। ਵੀਡੀਓ ਨੂੰ ਵੱਧ ਤੋਂ ਵੱਧ ਆਪਣੀਆਂ ਧੀਆਂ ਭੈਣਾਂ ਨੂੰ ਜਿਹੜੇ ਦਰਸ਼ਕ ਪਿਆਰ ਕਰਦੇ ਨੇ, ਉਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਬਹੁਤ ਵੱਡਾ ਭੀਖੀ ਦੇ ਵਿੱਚ ਜਿਹੜਾ ਸਟੋਰ ਓਪਨ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਸਟਾਕ ਉਰੇ ਅਵੇਲੇਬਲ ਆ। ਜਰੂਰ ਵਿਜ਼ਿਟ ਕਰੋ। ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਬਹੁਤ ਤਕੜੀਆਂ, ਬਹੁਤ ਵੱਡੀਆਂ ਵੱਡੀਆਂ ਆਫਰਾਂ ਚੱਲ ਰਹੀਆਂ ਨੇ। Thank you ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you ਜੀ।